ਕੀ ਆਖਿਆ ਈ?
ਰਾਜੀ ਵੀਡੀਓ ਨਾ ਬਣਾ, ਰਾਜੀ ਵੀਡੀਓ ਨਾ ਬਣਾ ਫਿਰ।
ਇੱਧਰ ਮੂੰਹ ਕਰਕੇ ਦੱਸ। ਆਪਦੀ ਬਣਾਵਾਂ, ਇੱਧਰ ਪਿਆ ਫਿਰ ਮੈਂ ਮੈਂ ਕੀ ਨਾ ਰਾਣਾ
ਤੂੰ ਦੱਸਦਾ ਕਿੰਨੇ ਨੇ?
ਬੈਰਿੰਗ।
ਹਾਂ।
ਮੈਂ ਤਾਂ ਚੱਲ ਤੈਨੂੰ ਦੱਸ ਦਿੰਦਾ, ਮੈਨੂੰ ਤਾਂ ਪਤਾ, ਕਿਉਂਕਿ ਮੈਂ ਜੇ ਦੱਸ ਦਿੱਤਾ ਨਾ ਤੈਨੂੰ ਤੇ ਫਿਰ ਤੈਨੂੰ ਤਾਂ ਪਤਾ ਲੱਗਣਾ, ਤੂੰ ਤਾਂ ਹਰੇਕ ਨੂੰ ਸਵਾਲ ਕਰੇ ਕਰੇਗਾ।
ਹਾਂ, ਨਹੀਂ, ਤੂੰ ਦੱਸ ਪਹਿਲਾਂ, ਫਿਰ ਮੈਂ ਦੱਸਦਾ।
ਫੇਰ ਤਾਂ ਦੱਸ, ਫਿਰ ਤਾਂ ਤੈਨੂੰ ਪਤਾ ਲੱਗ ਜਾਣਾ। ਹਾਲ ਜੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਆਪਣੀਆਂ ਮਸ਼ੀਨਾਂ ਆ ਗਈਆਂ ਘਰੇ ਪਿੰਡ ਵਾਲੀਆਂ, ਤੇ ਆ ਮਸ਼ੀਨ ਆਪਾਂ ਅੰਦਰ ਲਾਤੀ ਆ ਬਾਰਾਂ ਛਿਆਲੀ, ਖੜਾ ਕੇ ਧੋ ਧਵਾ ਕੇ। ਤੇ ਬਾਕੀ ਆਪਣੀ ਛਿਆਲੀ ਸੌ ਵੀ ਅੱਜ ਪਹੁੰਚ ਗਈ ਆ, ਰਾਤ ਆਈ ਦਸ ਗਿਆਰਾਂ ਵਜੇ। ਤੇ ਆਪੋ ਵੀ ਅੰਦਰ ਲਾਉਣੀ, ਜੱਸੀ ਮਸ਼ੀਨ ਤਾਂ ਆਪਣੀ ਉੱਧਰ ਬਾਹਰ ਹੀ ਖੜਾ ਕੇ ਆਏ ਸੀ ਅਸੀਂ ਉੱਥੇ ਹੀ ਤਕਰੀਬਨ। ਆਹਾਂ ਆਹਾਂ ਆ ਗਿਆ, ਚੱਲ ਸ਼ਾਬਾ। ਸਵੇਰ ਤਾਂ ਲੱਗੇ ਨੇ ਬੰਦੇ, ਇਹ ਪੱਲਾ ਨੀ ਨਿਕਲਦਾ ਪਿਆ। ਹੂੰ ਇਹ ਪੱਲੇ ਹੌਕੇ ਥੋੜ੍ਹੇ ਨਿਕਲਦੇ ਨੇ। ਲਾ ਸੱਟ ਲਾ ਹੁਣ ਥੋੜੇ ਪਲ ਕਿੱਲ ਕੁਲ ਠੋਕ ਵੇਚਾਂ ਦੇ, ਇਵੇਂ ਨਹੀਂ ਮਾੜੀ ਜਿਹੀ ਹਟਣ ਨਹੀਂ। ਚੱਲ ਚੱਲ ਕਮਾ ਹੁਣ। ਇੱਕ ਤਾਂ ਉਹ ਦੁੱਗਲ ਲੈ ਗਿਆ। ਮੈਂ ਕੋਈ ਆਸ ਹੈਗੀ ਨਿਕਲਣੀ ਕਿ ਹੈਂ ਕੀ
ਨਹੀਂ ਲੱਗਦਾ ਸਵੇਰੇ ਤੇ ਵੀ ਕੰਮ ਗਿਆ ਏ। ਸਵੇਰੇ ਤੇ ਵੀ ਕੰਮ ਜਾਂਦਾ ਰਹਿੰਦਾ।
ਨਹੀਂ ਨਿਕਲਣ ਦੀ ਆਸ ਹੈਗੀ ਕੋਈ ਨਹੀਂ। ਔਖੇ ਬਾਹਲੇ ਹੋਏ ਖੜੇ ਜਨਾ, ਤੁਰਿਆ ਕੋਈ ਨਹੀਂ ਮਾੜਾ ਮੋਟਾ।
ਏ ਥੋੜਾ ਜਿਹਾ ਤੁਰਿਆ।
ਕਿੰਨਾ ਕੁ ਇਹਨਾਂ ਨਾਲ ਕਰਕੇ ਨਿਕਲਣਾ ਏ।
ਥੋੜਾ ਜਿਹਾ।
ਕੀ ਆਂਦਾ ਸੀ ਬਲਦੇਵ, ਕਿਹਨੂੰ ਨਾ ਕੱਲੋ ਜੇ ਹੈ ਹੈ ਕਿੰਨੂੰ ਦਾ ਨਾ ਕੱਲੋ ਜੇ ਤੁਹਾਡਾ ਲੈਂਦਾ ਸੀ ਐ ਮਸ਼ੀਨ ਦਾ ਕਿ ਦੂਜੀ ਦਾ ਹੈਂ?
ਨਾ ਨਾ ਲਵੇ ਚੰਗਾ।
ਤੇ ਪੰਮੇ ਨਾਲ ਲੈਂਦਾ, ਖਲਾਰਾ ਬਹੁਤ ਪਾਉਂਦਾ ਆ। ਡਰਾਈਵਰ ਨਹੀਂ ਸਹੀ ਗਾ, ਇਹਦਾ ਨਾਲ ਲੈਂਦਾ ਸੀ ਉਹਨੂੰ ਨਾ ਕੱਲੋ, ਡਰਾਈਵਰ ਨਹੀਂ ਸਹੀ ਗਾ, ਖਲਾਰਾ ਹੀ ਬੜਾ ਪਾਉਂਦਾ। ਤੇ ਅੱਗੇ ਗੋਰਖੇ ਦੇ ਦੇ ਖਲਾਰਾ ਹੀ ਬਹੁਤ ਪਾਉਂਦੇ ਨੇ। ਐ ਪੰਮਿਆ, ਗੋਰਖੇ ਅੱਗੇ ਵਿਆਹ ਦੇ ਖਲਾਰਾ ਹੀ ਬਹੁਤ ਪਾਉਂਦੇ ਨੇ।
ਹੂੰ। ਚੱਕ ਕੇ ਤੇ ਹੜ ਦਿੰਦੇ ਰੀ।
ਉਹ ਟਰੈਕਟਰ ਮਸ਼ੀਨ ਦਾ ਕੰਮ ਹੀ ਖਲਾਰਾ। ਇੱਕ ਬਲਕਾਰ ਜੀ ਕੀ ਆਵੜੇ ਗਈ ਕਟਰ ਪਾਣੀ ਕਿੱਥੇ ਹੁੰਦਾ, ਡਿੱਗ ਪਿਆ ਹੁੰਦਾ ਸੀ ਵੜਦੇ ਵੜਦੇ ਦਾ ਕਿੱਲੀਆਂ ਪਾਉਂਦੇ ਨੇ ਤੇ ਆਪਾਂ ਵੀ। ਤੇ ਜਦੋਂ ਡਿੱਗ ਪੈਂਦਾ ਸੀ ਤੇ ਦੋ ਘੰਟੇ ਤੋਂ ਇਹ ਕੰਮ ਤੇ ਲੱਗੇ, ਛਾਪ ਤੋੜ ਲਈ ਇੱਕ ਦਾ ਸੀ ਫੀਡਰ ਵਾਲੀ, ਜਦੋਂ ਥੱਲੇ ਡਿੱਗਿਆ।
ਤੇ ਉਹ ਤਾਂ ਇਹ ਗੋਰਖੇ ਡਿੱਗਾ ਹੈ ਨਾ?
ਹੈਂ
ਗੋਰਖੇ ਡਿੱਗਾ ਨਹੀਂ, ਇਹਦੇ ਕੋਲ ਡਿੱਗਾ ਸੀ।
ਆਪਾਂ ਘਰਾਂ ਨੂੰ ਆਣਾ ਹੁੰਦਾ ਨਾ।
ਤੂੰ ਰਾਹ ਠਾਲ ਥੋੜਾ ਡੇਗ ਗਿਆ ਸੀ।
ਆਹ ਜਦੋਂ ਤੁਸੀਂ ਸਕੀਮਾਂ ਨਹੀਂ, ਜਦੋਂ ਥੋੜਾ ਟਾਈਮ ਰਹਿ ਗਿਆ ਤੇ ਉਹਨੇ ਘਰਾਂ ਨੂੰ ਚੱਲੀਏ, ਗੀਤਾ ਦੇ ਸਕੀਮਾਂ ਕਰਦੇ ਨੇ ਹਨਾ, ਕਦੋਂ ਜਾਵਾਂ ਹਨਾ।
ਪਿੰਕੀ ਪਿੰਕੀ ਦੇ ਵੱਢਣ ਗਏ ਰਾਹ ਤੇ। ਨਹੀਂ।
ਰਾਣਾ ਤੇ ਤੂੰ ਤੇ ਗੀਤਾ, ਰਾਣੇ ਤੋਂ ਹੱਟਾ ਸੀ ਉਹਦੇ ਜੰਗਲ ਦੇ ਵਿੱਚ ਚਾਰ ਕੁ ਦਿਨ ਤੇ ਉੱਥੇ ਉੱਥੇ ਹੀ ਤਾਂ ਗੋਰਖੇ ਰਮਣ ਹੱਟਾ ਸੀ।
ਤੂੰ ਤਾਂ ਬਾਅਦ ਸੀਨ ਪੂਰਾ ਪਿੰਡ ਤੋਂ ਨਿਕਲ ਕਲਾਸ ਨੂੰ ਬਾਬ ਉੱਥੇ ਹਨਾ। ਅਗਾੜੀ ਲਾ ਦੂਜੇ ਨੀ ਕੋਈ ਰਾਣੇ ਦਾ ਤੂੰ ਨਾ ਲੱਗੀ ਲਾ ਤੇ ਮਾਰ ਦੇਣ ਦੇ ਤੈਨੂੰ। ਇਹ ਹੌਲੀ ਮਾਰਾਂਗੇ ਤਾਂ ਚੰਡ ਹੀ ਹੋਣੀ ਹੈ, ਜ਼ੋਰ ਨਾਲ ਮਾਰੀ ਕਰ ਹੱਟ।
ਤੂੰ ਹੁਣ ਤੋੜ।
ਛਿਆਲੀ ਸੌ ਰਾਤ ਆਈ ਆ ਜੀ ਤੇ ਆਹ ਤਾਂ ਆਪਣੇ ਬਾਰਾਂ ਛੱਲ ਦਾ ਕਟਰਾ ਤੇ ਅੱਜ ਇਹਨੂੰ ਆਪਾਂ ਖੜਾ ਧੋ ਧਵਾ ਕੇ ਤੇ ਅੱਜ ਲਾਵਾਂਗੇ ਜੀ ਇਹਨੂੰ ਆਪਾਂ ਅੰਦਰ। ਅੱਜ ਲਾਈਏ ਸ਼ਾਇਦ ਕੱਲ੍ਹ ਨੂੰ ਲਾ ਦੇ। ਬਾਕੀ ਜਾਂਦੀ ਅੰਬਰ ਕਟਰ ਲਾ ਲਿਆ।
ਮਾੜਾ ਪੱਕਾ ਹੋਣਾ।
ਪਿੱਛੇ ਕਰਾਵਾਂ, ਪਿੱਛੇ ਕਰੀ ਮਾੜਾ ਜਿਹਾ, ਪਿੱਛੇ ਕਰੀ ਲਾ ਮਾੜੀ ਮੋਟੀ ਅਗਾ ਕਰ, ਅਗਾਂ ਅੱਗੇ ਨੂੰ ਲਾ, ਅਗਾ ਪਿੱਛੇ ਲਾ ਮਾੜਾ ਜਿਹਾ, ਪਿੱਛਾ ਕਰ, ਬਸ ਨਹੀਂ ਨਿਕਲਦਾ। ਆਪਣੀ ਇਹ ਮਸ਼ੀਨ ਇੱਥੋਂ ਤਕਰੀਬਨ ਪੰਜਾਹ ਕਿਲੋਮੀਟਰ ਸਾਈਡ ਤੇ ਗਈ ਸੀ ਤੇ ਰਾਤ ਪਹੁੰਚੀ ਗਿਆਰਾਂ ਵਜੇ ਇੱਥੋਂ ਕੰਮ ਨਿਬੇੜ ਕੇ। ਤੇ ਇਹਨੂੰ ਵੀ ਆਪਾਂ ਅੱਜ ਧੋ ਕੇ ਅੰਦਰ ਲਾ ਦੇਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਫਿਰ ਆਪਾਂ ਮਸ਼ੀਨ ਲੈਣੀ ਹੈ। ਜੇ ਕੋਈ ਉੱਚਾ ਮਾਡਲ ਖੜੀ ਹੋਵੇ ਜ਼ਰੂਰ ਦੱਸਿਆ ਜੇ, ਚੌਦਾਂ ਪੰਦਰਾਂ ਲੱਖ ਦੀ ਰੇਂਜ 'ਚ ਹੋਵੇ ਤੇ ਜਾਂ ਕਿਸੇ ਵੀਰ ਕੋਲ ਟਰੈਕਟਰ ਖੜਾ ਸੋਨਾਲੀਕਾ ਹੋ ਜਾ ਜਾਂ ਨਾਟ ਹੋ ਜਾ ਤਾਂ ਆਪਾਂ ਨੇ ਲੈਣਾ। ਚੱਲ ਚੱਲ ਚੱਲ, ਪਿੱਛੇ ਵੇਖ ਲਈ ਕੋਈ ਸੁਹਾਗਾ ਸੁਗਾ ਨਾ ਪਿਆ ਹੋਵੇ। ਚੱਲ ਚੱਲ ਬਸ। ਚਾਂਦੀ ਰਾਮ ਕਿੰਨੇ ਵਜੇ ਪਹੁੰਚੇ ਰਾਤ?
ਸਾਢੇ ਦਸ ਵਜੇ।
ਸਾਢੇ ਦਸ ਵਜੇ।
ਹਾਂਜੀ।
ਉੱਥੋਂ ਕਿੰਨੇ ਵਜੇ ਚੱਲੇ ਸੀ?
ਉੱਥੋਂ ਚੱਲੇ ਹਾਂ ਅਸੀਂ ਨੌ ਕੁ ਵਜੇ ਚੱਲੇ ਹਾਂ।
ਡੇਢ ਘੰਟਾ ਲੱਗ ਗਿਆ ਤੁਹਾਨੂੰ।
ਹਾਂ।
ਮਸ਼ੀਨ ਵਾਹ ਖਿੱਚ ਕੇ ਲਿਆਏ।
ਉਹ ਫਿਰ ਰੁਕੇ ਰਹਿ ਨਾ ਰਾਹ 'ਚ, ਪੈਸੇ ਲੈਣੇ ਸੀ ਕਿਸੇ ਕੋਲੋਂ।
ਮਿਲ ਗਿਆ ਸੀ ਕੋਈ ਨਹੀਂ?
ਹਾਂ, ਮਿਲ ਗਿਆ।
ਕਿੰਨੇ ਲਿਆਏ?
ਹਜ਼ਾਰ ਰੁਪਏ।
ਕੀ ਕਰਨਾ ਸੀ ਯਾਰ?
ਉਹ ਫਿਰ ਰਾਹ ਵਿੱਚ ਕਹਿੰਦੇ ਲੋੜ ਲੋੜ ਹੀ ਪੈ ਜਾਂਦੀ ਹੈ।
ਆ ਇਹ ਤਾਂ ਹੈ। ਹੂੰ ਕਟਰ ਲਵਾ, ਉਹ ਗੁੱਲੀ ਪਾ ਦੇ। ਆਪਾਂ ਇਹ ਮਸ਼ੀਨ ਦਾ ਥ੍ਰੈਸ਼ਰ ਕੱਢਣਾ ਹੀ ਇਹਦਾ, ਥ੍ਰੈਸ਼ਰ ਹੈ ਕੱਢਣਾ ਹੀ ਇਹਦਾ ਜੀ। ਥ੍ਰੈਸ਼ਰ ਵੀ ਆਪਾਂ ਕੱਢਣਾ, ਕਣਕ ਵਾਲਾ ਪਾਵਾਂਗੇ ਬਾਅਦ ਚ ਪਾਵਾਂਗੇ। ਹੁਣ ਕੱਢ ਕੇ ਖੜਾ ਦੇਣੀਆਂ ਮਸ਼ੀਨਾਂ, ਬੰਦ ਕਰ ਦੇ। ਤੇ ਆਪਾਂ ਚਾਂਦੀ ਰਾਮ ਨੂੰ ਪੁੱਛਦੇ ਆ ਉੱਥੇ ਏਰੀਆ ਕਿੰਨਾ ਵੱਢ ਕੇ ਆ ਉਹ ਜਗ੍ਹਾ ਤੇ। ਨਵਾਂ ਲਿਆ ਪੈਪ ਰੈਂਚ,
ਕਮਾਲ ਹੈ, ਗੰਦੇ ਹੀ ਮਿਲਦੇ ਹੋਡੀ
ਗੰਦਾ ਪੈਪ ਰੈਂਚ।
ਖਾਸ ਤੋਂ ਨਹੀਂ ਵੇ ਰਹੇ।
ਤੇ ਇਹ ਆਪਾਂ ਜੀ ਇਹਦੀ ਰੀਲ ਆ ਕੇ ਨਵੀਂ ਬਣਾਈ ਆ, ਆਪ ਤਿਆਰ ਕੀਤੀ ਆ, ਪੱਲੇ ਲੈ ਕੇ ਪਾਈਪਾਂ ਵੀ ਛੇ ਪਾਈਆਂ।
ਬਿੱਟੂ
ਹਾਂ, ਲਵਾਉਣਾ ਬੈਲਟ। ਇਹ ਮਸ਼ੀਨ ਨੇ ਕਰਮ ਵਾਲੇ ਨੇ ਬਹੁਤ ਏਰੀਆ ਵੱਢਿਆ ਜੀ, ਇਹਨੇ ਵੱਢਿਆ ਜਾਣੀ ਕਿ ਲੋਕਲ ਹੀ ਆ। ਤੇ ਇਹਦਾ ਆਪਾਂ ਐਤਕੀ ਇੰਜਣ ਵਿਖਾਉਣਾ, ਇੰਜਣ 'ਚ ਥੋੜ੍ਹਾ ਜਿਹਾ ਬਲੋਜ ਹੀ ਵਿਖਾਉਂਦਾ ਤੇ ਪੰਪ ਪੰਪ ਵਗੈਰਾ ਠੀਕ ਆ ਜਾਂਦਾ। ਟੂਲ ਕਿੱਥੋਂ ਲਿਆਂਦਾ ਇਹ? ਪੂਛ ਤੋੜਨ ਵਾਸਤੇ ਲਾਇਆ ਆ ਜਿਹੜਾ, ਵੇਖ ਲਈ ਤੂੰ।
ਉਹ ਹੀ ਟੁੱਟਦੀ ਉਹਦੇ ਨਾਲ। ਅਸੀਂ ਕਿਹੜਾ ਭਰਿਆ ਆਪ ਤਾਂ ਰੱਖਿਆ ਸਮਾਨ।
ਹੋਰ ਕੀ ਹੈ, ਤਾਰਾਂ ਤੋੜਨ ਲਿਆੜਨਾ ਇਹਨੇ। ਚੌੜਾ ਜ਼ਿਆਦਾ ਲੈਣਾ, ਆਪਾਂ ਆਪ ਬਣਾ ਲੈਂਦੇ। ਕਿੰਨੇ ਲਿਆਂਦਾ ਈ ਇਹ?
ਇਹ ਭਾਈ ਸੱਤ ਸੌ ਦਾ ਕਰਾਇਆ
ਸੱਤ ਸੌ ਚਾਦਰ ਲੱਗਣੀ ਸੀ ਤੇ ਕਿੰਨੇ ਚੌੜਾ ਬਣਾਉਣਾ ਸੀ ਇਹਨੂੰ,
ਲੱਗ ਜਾਣੀ ਸੀ। ਉਹ ਵਧੀਆ ਉੱਚਾ
ਜਾਂ ਫਿਰ ਅਗਲੇ ਪਾਸੇ ਲਾ ਦਿੰਦੇ। ਰੈਡੀਟਰ ਦਾ ਪਾਉਣਾ ਪੈਣਾ
ਰੈਡੀਟਰ ਪਾਣਾ ਪੈਣਾ, ਇੰਜਣ ਵੀ ਕਰਾਉਣਾ ਪੈਣਾ।
ਇੰਜਣ ਤਾਂ ਵਿਖਾ ਲਾਂਗੇ। ਚਾਂਦੀ ਰਾਂ ਫਿਰ ਕਿੰਨਾ ਕੁ ਏਰੀਆ ਵੱਢ ਕੇ ਆਏ ਉੱਥੇ? ਇਧਰ ਮੂੰਹ ਕਰ ਮੇਰੇ ਬਣੇ।
ਉਹ ਵੱਢਿਆ ਗਿਆ ਸੱਤਰ ਸੱਤਰ ਪਝੱਤਰ ਕਿੱਲੇ, ਸੱਤਰ ਪਝੱਤਰ ਕਿੱਲੇ ਵੱਢੇ ਗਏ।
ਹੈਂ, ਸੱਤਰ ਪਝੱਤਰ।
ਹੂੰ।
ਤੇਲ ਕਿੰਨਾ ਪਾ ਲਿਆ ਜੀ?
ਤੇਲ ਪਾ ਗਿਆ ਚਾਲੀ ਪੰਤਾਲੀ ਹਜ਼ਾਰ ਦਾ, ਚਾਲੀ ਪੰਤਾਲੀ ਹਜ਼ਾਰ ਦਾ।
ਕਿੰਨਾ? ਅੱਛਾ, ਸੱਤਰ ਕਿੱਲਾ ਵੱਢ ਕੇ ਆਇਆ।
ਉਹ ਫਿਰ ਗਿੱਲਾ ਥਾਂ ਵਿੱਚੋਂ ਆ ਜਾਂਦਾ ਸੀ।
ਝੋਨਾ ਕਿਹੜਾ ਸੀ ਜਿਹੜਾ ਵੱਢਦੇ ਰਹੇ ਜੀ?
ਝੋਨਾ ਆਇਆ ਸੀ ਮੁੱਛਲ ਤੇ ਦੂਜਾ ਗਿਆਰਾਂ ਇੱਕੀ।
ਮੁੱਛਾਂ ਨਾਲ ਮੁੱਛਾਂ ਹੀ ਗਏ, ਇਕੱਲਾ ਐਵੇਂ ਹੀ ਮੁੱਛਾਂ ਤੋਂ ਬਿਨਾਂ ਹੀ।
ਮੁੱਛਾਂ ਹੈਗੀਆਂ ਸੀ ਮੁੱਛਾਂ।
ਇੱਧਰ ਮੂੰਹ ਕਰਕੇ ਦੱਸ। ਹੈਗੀਆਂ? ਚਲੋ ਪਰਲਾ ਕੱਟ ਲਵਾ ਕਰੀ
ਇਹਨੇ ਸਾਨੂੰ ਵੀ ਦੱਸ ਦਿੰਦਾ ਜਦ ਫਿਰ।
ਕਰ। ਜ਼ੋਰ ਨਾ ਮਾਰ, ਜ਼ੋਰ ਨਾ ਹੱਟ,
ਆਹੋ,
ਇਸ ਰਾਤ ਤੇ ਵੱਜਣੀ ਯਾਰ।
ਉਹਨੂੰ ਆਹੀ
ਉਰਾਂ ਠੋਕ ਕੇ ਅੰਦਰ ਠੋਕ ਕੇ ਕਰੀ ਨੂੰ ਠੋਕ ਇੱਥੇ। ਹੁਣ ਜ਼ੋਰ ਨਾ ਮਾਰ, ਹੱਟ।
ਤੂੰ ਨਹੀਂ ਮਸ਼ੀਨ ਤੇ ਜਾਣਾ
ਓਹੋ,
ਚੱਲ ਇਹ ਕੱਢ ਲੈਂਦੇ।
ਹੂੰ
ਕਿਹੜਾ ਡੀਸੀ ਕਿਹੜਾ?
ਇਹ ਤਾਂ ਚੀਜ਼ ਲੈ ਲੈ। ਲੀਵਰ ਥੱਲੇ ਕਰੀ ਆਏ ਕੀਤੀ ਰੱਖ ਥੱਲੇ। ਬੈਲਟਾ ਬੁਲਟਾ ਲਾ ਲਿਆ ਈ। ਚੱਲ ਵੀ ਆ ਸਿਲੰਡਰ ਦਾ ਚੱਕ ਦੇ ਜਾਣ ਦੇ ਹੋਰ। ਇਵੇਂ ਥੋੜਾ ਬੰਨ ਦੇ ਇਹਨਾਂ ਨੂੰ
ਜਾਣ ਤੇ ਜਾਣ ਤੇ ਮਾੜੀ।
ਮਾੜੀ ਬਹਿ ਕੇ ਜਾਣ ਦੇ। ਇਹ ਕਿਉਂ ਖੋਲੀ ਆਉਂਦੇ ਜੇ ਕੋਈ ਪਟੇ ਆ?
ਉਹ ਥ੍ਰੈਸ਼ਰ ਕੱਢਣਾ ਬਾਹਰ।
ਸਰੇ ਹੁਣੇ ਹੀ ਕੱਢ ਦੇਣਾ ਜੀ।
ਹੋਰ
ਇਹ ਕੀ ਕਾਰਨ ਹੈ, ਕਿਉਂ ਕੱਢਣਾ ਜੀ?
ਕੱਢਣਾ ਫੇਰ ਵੀ ਪੈਣਾ ਹੀ ਹੈ।
ਆ ਲੀਕ ਹੋਈ ਫਿਰ ਤੁਹਾਡੀ ਕਿੱਟ ਕੁੜੀ, ਤਾਂ ਤਾਂ ਬ੍ਰੇਕ ਨਹੀਂ ਬਣਦੀ ਪਈ।
ਬ੍ਰੇਕ ਤਾਂ ਵਾਧੂ ਏ। ਉਹ ਇਹ ਨਾ ਦੂਜੇ ਤੀਜੇ ਦਿਨ ਵਿੱਚੋਂ ਤੇਲ ਨਿਕਲ ਜਾਂਦਾ ਇਹਦੇ ਸਿਮ ਸਿਮ ਦੇ ਤੇ ਆਹੋ ਉਦੋਂ ਹੀ ਲੀਕ ਸੀ, ਤੈਨੂੰ ਦੱਸਾਂ ਤੇ।
ਉਹ ਲੀਕ ਜਦੋਂ ਹੈਗੀ ਤੇ ਫਿਰ ਨਿਕਲਣਾ ਹੀ ਤੇਲ। ਕਿਹੜੇ ਟਾਇਰ 'ਚ ਚੱਲੇ ਚੱਕੇ 'ਚ? ਉਹ 'ਚ ਖੋਲ ਲਾਂਗੇ ਡੈਸ਼ਨ ਉਹ ਜਿਹੜੀ
ਉਹ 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 ਖੋਲਣੀ ਪੈਣੀ ਉਦੋਂ ਤਾਂ ਚਲਾ ਹੀ ਦਿੱਤੀ ਅਸਲੀ ਤਾਂ
ਖੋਲ ਕੇ ਫਿਰ ਬਣਾਵਾਂਗੇ। ਇਹ ਥ੍ਰੈਸ਼ਰ ਹੁਣ ਕਿਉਂ ਕੱਢਣਾ ਜੀ? ਧੋਣ ਵਾਸਤੇ ਕਿ ਉਦਾਂ ਹੀ?
ਕੌਣ
ਬੈੱਡ ਵੀ ਕੱਢਣਾ ਜੀ?
ਹੋਣੀ ਨਾਲੇ ਫਿਰ। ਹਾਂ, ਨਾਲ ਵੀ ਫਿਰ ਥਰੈਹ ਦੇ ਫੱਟੀਆਂ ਲਿਆ ਕੇ ਲਾਈਏ ਤੇ ਉਹ ਪਾ ਦਿਆਂ ਤੇ ਜਦੋਂ ਟਾਈਮ ਉਹ
ਫਟੀਆਂ ਸਾਊਟ ਕੱਢੀ। ਉਹ ਜਿਹੜਾ ਉਹ ਪਿਆ, ਉਹ ਭੰਬੀਰਾ ਬਣਾਈ ਬੈਠਾ ਜਿਹੜਾ, ਉਹਦਾ ਕੀ ਕਰੋ ਜੀ?
ਮੈਂ ਕਰਨੇ ਫੋਨ ਲਖੇੜ ਆ ਕੇ
ਹੈਂ,
ਠੀਕ ਮੈਂ
ਆਹ ਇਹਨੂੰ ਨਖੇੜ ਕੇ ਦਿੰਦੇ ਕਾਟਰ ਕੱਢੀਏ ਵਿੱਚੋਂ ਸੱਟ ਲਾ ਲਾ ਕੇ। ਚੰਚਲ ਨੀਵੇਂ ਦੇ ਆਉਂਦੇ ਨਾਲ ਲਾ ਦੋ, ਸ਼ੀਟ ਲਾ ਦੋ ਹੁੰਦੇ ਬਾਸ ਕਰ ਥ੍ਰੈਸ਼ਰ ਫਟੀਆਂ ਲਾ ਦੋ। ਇਹ ਏਡਾ ਕੁ ਚੱਕੋ, ਇੱਕ ਬੰਦਾ ਰੱਖਣਾ ਪੈਣਾ ਉਹਨਾਂ ਨੂੰ। ਡਾਕਸ਼ਨ ਨੇ ਬੜੇ ਬੁਰੇ ਹਾਲ ਕੀਤੇ ਸੀ ਆਪਣੇ ਰਾਤ ਨੀਂਦਰੇ।
ਉਹ ਮੈਨੂੰ ਪਤਾ ਨਾ, ਟਰਾਲੀ ਭਰ ਕੇ ਲਿਆਂਦੀ ਹਵਾ ਦੇ ਕਰੇ ਤੇ ਉਹ ਤਾਂ ਮੈਂ ਫਿਰ ਭਰ ਕੇ ਵੀ ਉਹ ਲਗਾ।
ਹਾਂ ਧੋਣ ਲਿਆ ਕੱਲੀ ਉੱਥੇ ਧੋ ਲੈਣੀ ਸੀ।
ਉਹ ਉੱਥੇ ਨਹੀਂ ਨਾ ਤਵੀਂਦੀ ਸੀ।
ਚਾਂਦੀ ਕੇ ਸੇਨ ਵਧੀਆ ਲੱਗ ਗਿਆ ਨਾ ਤੇਰਾ।
ਵਧੀਆ ਲੱਗਦਾ।
ਸੱਤਰ ਕਿੱਲੇ ਵੱਢ ਆਇਆ ਉੱਥੇ, ਸੱਤਰ ਵੱਢ ਕੇ ਤੇ ਜਦ ਪੰਤਾਲੀ ਹਜ਼ਾਰ ਤੇਲ ਬਾਲ ਆਇਆ।
ਹੂੰ। ਹੋਰ
ਹੁਣ ਤੂੰ ਪੈਸੇ ਲਿਜਾਣੇ ਕਿ ਸਾਫ ਸਫਾਈ ਕਰਨਾ ਕਿ ਰੋਕ ਕੇ
ਮਰਜ਼ੀ ਹੈ ਤੇਰੀ।
ਲਿਜਾਣੇ ਤੇ ਲੈ ਜੀ ਦੋ ਚਾਰ ਹਜ਼ਾਰ। ਹਾਂ ਹਾਂ
ਤੇਰੀ ਮਰਜ਼ੀ ਹੈ, ਆਪਾਂ ਕੋਈ ਆਖਿਆ।
ਔਰ ਆਪਣੇ ਇੱਕ ਤਾਂ ਜੱਸੀ ਮਸ਼ੀਨ ਦੇ ਆਹ ਚਿਗਾੜਾ ਫਸਿਆ ਪਿਆ, ਉਹਦੇ ਕਾਟਰ ਟਾਇਰ ਠੋਕੀ ਆ ਤੇ ਫਸ ਇਹਦਾ ਵੀ ਗਿਆ। ਹੁਣ ਉਹਦਾ ਪਤਾ ਲੱਗਿਆ ਕਿਵੇਂ ਨਿਕਲੇਗੀ। ਰਾਣਾ ਜੀ ਅੱਜ ਰਿਪੇਅਰ ਕਰਾਉਣ। ਸਤਿ ਸ੍ਰੀ ਅਕਾਲ ਤਾਂ ਬੁਲਾ ਲੈ। ਉਹ ਸਤਿ ਸ੍ਰੀ ਅਕਾਲ ਦਾ ਕਿਹੜਾ ਤੇਰਾ ਜ਼ੋਰ ਲੱਗਦਾ ਪਿਆ, ਮਾੜੀ ਜੀ ਬੁਲਾ ਲੈ।
ਨਹੀਂ, ਸਤਿ ਸ੍ਰੀ ਅਕਾਲ।
ਹਾਂ, ਹੁਣ ਇੰਨੇ ਚ ਕੀ ਹੋ ਗਿਆ, ਤੂੰ ਕਾਸ ਤਾਂ ਨਹੀਂ ਗਿਆ। ਕੀ ਕੀ ਅੱਜ ਕਰਾਵੇਂਗਾ ਸਾਡੇ ਨਾਲ ਫਿਰ?
ਕੁਝ ਨਹੀਂ ਕਰਾਉਣਾ ਸੀ,
ਮਾੜਾ ਮੋਟਾ ਕੋਈ ਦੱਸ ਦੇ, ਬੈੱਡ ਬੁੱਡ ਚਕਾ ਦੇ, ਕੋਈ ਨਟ ਖੋਲ ਦੇ,
ਕਰਾ ਦਾਂ
ਕੀ ਕਰਾਵੇਂਗਾ? ਹੂੰ ਚੈਨਲ ਬਾਰੇ ਕੀ ਵਿਚਾਰ ਹੈ?
ਜਿਹੜਾ ਆਖ ਕਰਦਾ ਹੈ।
ਇੱਧਰ ਮੂੰਹ ਕਰਕੇ ਦਾ ਉਹੀ ਮੂੰਹ ਮਹਾ ਤੈਨੂੰ ਸਟਾਰਟ ਕਰਨਾ ਪੈਂਦਾ ਬਈ, ਇੰਨਾ ਜੁੱਧ ਲੱਗਦੇ ਨੇ ਸਾਡੇ ਤੇ। ਕੀ ਆਖਾ ਜੀ?
ਉਹਦੇ ਬਾਰੇ ਕੋਈ ਨਹੀਂ,
ਮਾੜਾ ਜਿਹੀ ਉੱਚੀ ਬੋਲ ਆ।
ਉਹਦੇ ਬਾਰੇ ਨਹੀਂ ਆਪਾਂ ਆਖਦੇ ਕੁਛ।
ਕਿਵੇਂ ਚੈਨਲ ਬਾਰੇ?
ਹੂੰ।
ਤੇ ਤੈਨੂੰ ਕਿੰਨੇ ਦਿਨ ਹੋ ਗਏ ਮਸ਼ੀਨ ਤੇ ਲੱਗੇ ਨੂੰ?
ਕੋਈ ਨਹੀਂ,
ਤਾਂ ਵੀ
ਕੁਛ ਨਹੀਂ,
ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਕਿੰਨੇ ਦਿਨ ਹੋ ਗਏ?
ਕੋਈ ਨਹੀਂ।
ਵੀ ਚਾਰ ਸੀਨ ਲਵਾਏ, ਕਿੰਨੇ ਲਵਾਏ ਅੱਗੇ?
ਅੱਗੇ ਚਾਰ ਆ।
ਚਾਰ ਲਵਾਏ। ਚੱਲ ਪਹਿਲੇ ਤਾਂ ਬੈਰਿੰਗ ਕਿੰਨੇ ਨੇ ਮਸ਼ੀਨ ਦੇ ਟੋਟਲ?
ਨਹੀਂ, ਆਪਾਂ ਨੂੰ ਨਹੀਂ ਪਤਾ।
ਇੱਧਰ ਮੂੰਹ ਕਰ, ਉੱਧਰ ਦਾ ਮਸ਼ੀਨ ਮੈਂ ਖੜੋਤਾ ਤੇ ਫਿਰ ਸੀਨ ਫਿਰ ਗਰੀਕ ਹੀ ਕਰਦਾ, ਗਰੀਕ ਕਰਦਾ ਬੈਰਿੰਗਾਂ ਨੂੰ।
ਨਹੀਂ, ਆਪਾਂ ਨੂੰ ਪਤਾ ਨਾ।
ਫੇਰ ਪਤਾ ਹੀ ਕੋਈ ਕਿੱਡੇ ਨੇ ਕਿਸੇ ਨੂੰ ਵੀ ਤੇ ਬਹਿਰ ਦਾ ਪਤਾ ਕਿਸੇ ਨੂੰ ਕੋਈ ਇੰਜਣ ਸਮੇਤ
ਹੈਂ, ਬਾਕੀ ਚਾਂਦੀ ਰਾਮ ਨੂੰ ਪੁੱਛਣਾ। ਚਾਂਦੀ ਰਾਮ, ਤੂੰ ਕਿੰਨੇ ਸੀਨ ਲਾਈ?
ਮੈਂ ਤਾਂ ਪਹਿਲਾਂ ਸੀ ਲਾਇਆ, ਪਹਿਲਾਂ ਹੀ।
ਇੱਧਰ ਮੂੰਹ ਕਰ, ਕਿੰਨੇ ਸੀਨ ਲਾਈ ਅੱਗੇ ਜਿਹੜਾ ਲਾ ਕੇ ਆਇਆ?
ਉਹ ਤਾਂ ਐਵੇਂ ਹੀ ਸੀ।
ਤੇ ਬੈਰਿੰਗ ਦੱਸ ਕਿੰਨੇ ਨੇ ਮਸ਼ੀਨ ਦੇ?
ਬੈਰ ਤਾਂ ਮੈਨੂੰ ਵੀ ਕੋਈ ਨਹੀਂ ਪਤਾ।
ਤੂੰ ਦੱਸ, ਤੂੰ ਦੱਸ।
ਕੀ ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਪੰਜਾਹ ਸਾਲ ਹੋ ਗਏ, ਮੈਂ ਤੁਹਾਨੂੰ ਦੱਸਦਾ ਕਿੰਨੇ ਬੈ
ਹਾਂ, ਦੱਸ।
ਬਹਿਰ ਦਾ ਪਤਾ ਕਿਸੇ ਨੂੰ ਕੋਈ ਕਿੰਨੇ ਗਿਆ
ਤੂੰ ਦੱਸ
ਨਹੀਂ, ਦੱਸ, ਸਾਰੀ ਡਿਬਾ ਦੱਸ।
ਇੰਜਣ ਸਮੇਤ।
ਕੀ।
ਤੂੰ ਦੱਸ ਕਿੰਨੇ ਨੇ?
ਮੈਂ ਤੈਨੂੰ ਦੱਸਦਾ, ਮੈਂ ਦੱਸਦਾ ਫਿਰ ਤੈਨੂੰ ਹੋਰ ਕਿਸੇ ਨੂੰ ਸਵਾਲ ਪਾਇਆ, ਤੂੰ ਉਹਨੂੰ ਪੁੱਛ ਲਿਆ ਕਰ ਬੈਰਿੰਗ ਦੇ ਇੰਨੇ ਨੇ ਮਸ਼ੀਨ ਦੇ।
ਤੂੰ ਐ ਪੁੱਛ ਗਲਾ।
ਪਤਾ ਕੋਈ ਨੀ ਤੈਨੂੰ ਵੀ
ਹਾਂ ਲੈ, ਪਤਾ ਕਿਉਂ ਨਹੀਂਗਾ?
ਹਾਂ, ਨਾ ਤੈਨੂੰ ਨੀ ਪਤਾ।
ਨਾ
ਤੂੰ ਦੱਸ,
ਸਾਰਾ ਪਤਾ ਕਿੰਨਾ ਕੀ।
ਨਹੀਂ ਹੈਗਾ ਪਤਾ।
ਤੂੰ ਦੱਸ।
ਆ ਚਾਂਦੀ ਰਾਮ ਦੱਸ ਕੀ ਕੀ ਕੱਢਿਆ ਜਾਂਦਾ।
ਇੱਕ ਲਾਈਏ ਰੇੜੇ
ਬੈੱਡ ਕੋ ਕੱਢਿਆ ਜੇ?
ਬੈਠ ਗੰਦ ਵੱਜਿਆ ਹੋਇਆ ਤੇ
ਤੁਹਾਣੀ ਹੈ ਮਸ਼ੀਨ? ਤੁਹਾਣੀ ਕਿ ਆਪ ਧੋਣੀ ਜੇ?
ਮੈਂ ਤਾਂ ਕੱਢਿਆ ਬੈੱਡ
ਪਾਣੀ
ਹੂੰ।
ਤੇ ਜੇ ਆਪਾਂ ਨੂੰ ਇੰਨੇ ਦਾ ਕੋਈ ਹੱਲ ਕਰਨਾ ਪਿਆ ਉੱਤੋਂ ਤਾਂ ਫਿਰ ਉਹ ਤਾਂ ਜਾਇਦਾ ਉੱਤੋਂ ਵੈਸੇ ਨਹੀਂ ਗੱਲ ਬਣ ਤੇ ਪਲੇਟਾਂ ਮੁਕਾ ਯਾਰ ਹੋਰ ਲੱਗੇ
ਆ ਕੀ ਪੈਕਾ ਹੁਕਾ ਤੁੰਨੀ ਹਰੇ ਇਹਨੂੰ ਗੈਰ ਰੰਗ ਨੂੰ।
ਕਿਲੋ ਆਹੀ ਤਾਂ ਕੋਈ ਦੁਨੀਆ ਨਹੀਂ
ਓ ਵੇ
ਲੱਗ ਭਾਵੇਂ ਗਈ ਤੇ ਪੈਕਾ ਵੀ ਇੱਥੋਂ ਬੈਗ ਵੇਚ ਪੈਕਾ ਕੇ ਕੰਮ ਹੋਣਾ।
ਰਾਣਾ ਰਾ ਇਧਰ ਨੇੜੇ ਆ, ਤੈਨੂੰ ਕਹਾਣੀ ਸੁਣਾਉਣਾ ਇਧਰ ਆ। ਸਿਆਣਾ ਦੇ ਪੈਦਾ ਹੋ ਜੋ ਪੱਲੇ, ਨੀਵਾਂ ਹੋ ਜੋ ਥੱਲੇ। ਹੈਂ, ਤੇ ਇੱਧਰ ਇੱਧਰ ਆ। ਉਹ ਗੱਲ ਤਾਂ ਹੋਣਾ ਸਿਆਣੇ ਸਿਆਣੇ ਕੀ ਆਂਦੇ ਨੇ, ਕੀ ਆਂਦੇ ਨੇ ਮਾੜਾ ਦੱਸੀ। ਹੈਂ, ਇੱਧਰ ਹੈ ਤੇ ਬੈਰਨ ਤੈਨੂੰ ਗਣਾਵਾਂ ਕਿੰਨੇ ਹੋ ਗਏ ਇੱਧਰ ਆ।
ਆਪਾਂ ਨੂੰ ਪਤਾ।
ਇਹਦੇ ਪਹਿਲੇ ਤੇ ਗਏ ਆ ਪਾਸੇ ਦੂਜਾ ਪੰਦਰਾਂ ਬੈਰਿੰਗ, ਠੀਕ ਹੈ। ਹਾਂ, ਇੱਧਰ ਮੂੰਹ ਕਰਦਾ, ਇੱਧਰ ਵੇਖ ਮੇਰੇ ਕੈਮਰੇ ਮਨੇ।
ਹੂੰ
ਪਹਿਲੇ ਗਏ ਪੰਦਰਾਂ ਬੈਰਿੰਗ ਆਇਆ ਪਾਸੇ ਟੋਟਲ ਇੱਧਰ, ਤੇ ਇਹਦੇ ਵਿੱਚੋਂ ਆਪਾਂ ਇੱਕ ਇੱਕ ਬੈਰ ਇੱਕ ਬੈਰਿੰਗ ਹੋਰ ਵਧਾਇਆ, ਠੀਕ ਹੈ।
ਹੂੰ ਹੂੰ
ਸੋਲਾਂ ਬੈਰਿੰਗ ਹੋ ਗਏ ਟੋਟਲ ਇੱਧਰ। ਬਾਕੀ ਹੁਣ ਤੁਸੀਂ ਗਿਣਤੀ ਮਾਰੋ ਕਿੰਨੇ ਬੈਰਿੰਗ, ਮਾਰ ਗਿਣਤੀ ਕਿੰਨੇ ਨੇ, ਗਿਣ ਗਿਣੋ ਗਿਣੋ ਜਲਦੀ ਕਰੋ।
ਚਾਰ ਤਾਂ ਇੱਧਰ ਹੋ ਗਿਆ, ਐ ਪਾਸੇ ਹੋ ਗਿਆ ਚਾਰ ਤੇ ਤਿੰਨ ਹੁੰਦੇ ਚ ਨੇ ਉਹ ਪੱਲੇ ਚ
ਕਿੱਧਰ? ਆਹੋ, ਕਿੰਦੇ?
ਇਹ ਦੋ ਹੀ ਨਹੀਂ ਗਏ।
ਉਹ ਨਹੀਂ, ਮੇਨ ਬੈਰਿੰਗ ਦੱਸੋ।
ਨਹੀਂ
ਵੇੜ ਦੋ ਤਿੰਨ ਹੁੰਦੇ ਚ ਹੋ ਗਿਆ।
ਇੰਨੇ ਨੇ ਆਏ ਹੈ, ਚਾਰ ਇਹਦੇ ਚ ਹੋ ਗਿਆ। ਹੈਂ, ਤਿੰਨ ਹੋ ਗਏ।
ਆਹੋ, ਇੱਕ ਉਹ ਪਕੜਾ ਉਹ ਇਧਰਲੇ ਪਾਸੇ ਇਧਰਲੇ ਪਾਸੇ
ਕਿਹੜਾ ਉਹ ਥੋੜਾ ਨੀਚਣਾ ਇਹਦਾ ਇੱਧਰ ਪੱਲੇ ਤਿੰਨ ਹੀ ਹੋ ਗਿਆ ਤੇ ਤਿੰਨ ਤੇ ਚਾਰ ਸੱਤ, ਸੱਤ ਤੇ ਤਿੰਨ ਦਸ, ਦਸ ਤੇ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਤੇ ਇੱਕ ਹੋ ਗਿਆ ਪੰਦਰਾਂ, ਇੱਕ ਬੈਰਿੰਗ ਉਹ ਅੰਦਰਲਾ ਹੋ ਗਿਆ, ਸੋਲਾਂ ਬੈਰਿੰਗ ਪੂਰੇ ਨਿਕਲੇ ਨੇ।
ਚਾਰ ਹੈ ਉਹ ਇੱਕ ਪੈਰ ਘਟਾ ਨਾ ਨਾ ਤੂੰ। ਪੰਦਰਾਂ ਸੋਲਾਂ ਤੇ ਦੋ ਆ ਖੜੇ ਆ ਜਿਹੜੇ
ਕਿਹੜੇ ਇਹ ਗਿਣ ਹੈ? ਗਿਣ ਤਾਂ ਹੀ ਇਹਨਾਂ ਨੂੰ, ਗਿਣ ਤਾਂ ਹੀ ਇੱਕ ਰੀ ਹਾਰੇ ਗਿਣ ਤਾਂ ਹੀ ਬੈਰਿੰਗ ਕਿੰਨੇ ਹੋ ਗਏ?
ਅਹ ਚਾਰ ਆ ਹੋ ਗਿਆ ਨਾ, ਚਾਰ ਤੇ ਦੋ ਤੇ ਤਿੰਨ ਆ ਤਿੰਨ ਇਹਦੇ ਚ ਨੇ।
ਆਹੋ, ਛੇ, ਤਿੰਨ ਕਿਹੜੇ? ਉਹ ਸਾਈਡ ਬੈਰਿੰਗ ਥੋੜਾ ਖਿੱਚਣਾ।
ਉਹ ਨਹੀਂ
ਦਸ ਹੋ ਗਏ, ਚੱਲ ਦਸ ਲਾ ਲੈ, ਦਸ, ਹੂੰ, ਬਾਰਾਂ,
ਦਸ ਤੇ ਦੋ ਬਾਰਾਂ ਤੇ ਇੱਕ ਆ।
ਕਿਹੜਾ ਇਹ ਥੋੜਾ ਖਿੱਚਣਾ। ਬਾਰਾਂ ਤਿੰਨ ਪੰਦਰਾਂ, ਇੱਕ ਉਹ ਪਿੱਛੇ ਗਿਆ ਸੋਲਾਂ।
ਇਹ ਮੈਂ ਹੁੰਦਾ ਕਰਾਰੀ ਜੇ।
ਕਿਹੜਾ ਇਹ ਵਾਲਾ ਬੈਰਿੰਗ ਪੰਜਾਹ ਬਣਨਾ ਇਹਦਾ।
ਦੇ ਫਿਰ
ਤੇ ਇਹ ਇਹਨਾਂ ਗਰੀਸ ਕਰਦੇ ਜੇ, ਇਹਨੂੰ ਕਰਦੇ ਸੀ ਇਹਨੂੰ ਵਿੱਚ ਜਿਹੜੇ ਬੈਰਿੰਗ ਗਰੀਸ ਕਰਦੇ ਉਹ ਨੀਚਣਾ, ਐਡ ਨੂੰ ਥੋੜਾ ਕਰਦੇ ਜੇ।
ਕਿਹਨੂੰ ਤੇ ਹੋਰ ਹੈ ਨਹੀਂ ਜਿਹੜੇ ਬਾਹਰ ਚੱਲੇ ਦੋ ਇੱਕ ਇਹਦੇ ਸੀਗਾ ਇਹਦੇ ਚ ਦੋ ਆ ਖੜੇ ਫੇਰ
ਕਹਿੰਦੇ ਜਾ ਉਵੇਂ ਤਾਂ ਦੋ ਦੋ ਬੈਰਿੰਗ। ਰਾਣਾ ਨਾਲ ਹਾਸਾ ਆ ਗਈ ਆ, ਅੱਸਾ ਹੀ ਰਾਣਾ ਵੀ।
ਫੇਰ ਤਾਂ ਬੜੇ ਨੇ ਯਾਰ। ਮੈਂ ਬਿੱਟੂ ਆਖਿਆ ਇੱਕ ਉਹ ਐ ਪਾਸੇ ਪਾ ਦੇ ਦੇਖੀ ਉਹ ਪੁਲਾ ਆ ਪੰਨਾ ਆਪ ਚੱਕਣ ਹੁਣ ਬਣਾ ਲਓ ਉਹ ਪੁਲਾ ਐ ਪਾ ਦਿੰਨੇ ਆ ਡਾ ਡੋਲੇ ਬਣਾਉਣ, ਠੀਕ ਹੈ ਨੀ?
ਕੀ ਦੂਜਾ? ਆਹੋ, ਚੁੱਕ ਨਾ ਦਾ ਰਾਣਾ, ਰਾਣਾ ਚੁੱਕਣਾ ਦਾ ਤੇਰੇ ਨਾ ਆਈ ਹੁੰਦੀ ਕਦੇ ਨੀ ਤੂੰ ਹਾਂ ਆਖੀ ਮੈਂ ਚੀਜ਼ ਚੁੱਕ ਲਾਂ।
ਨਾ ਹਾਂ ਪਰ
ਹਾਂ, ਨਹੀਂ, ਸ਼ੀਲਡਾ ਬਣਾ ਕੇ ਲਾਈਏ ਯਾਰ ਕੇ ਇਹਨੂੰ ਆਪਾਂ ਜਾਂ ਉਹਨੂੰ ਲਾਈਏ, ਫਿਰ ਤਾਂ ਤੈਨੂੰ ਪਤਾ ਲੱਗ ਜਾਣਾ।
ਐ ਕਰ ਤੁਸੀਂ ਇੱਕ ਨਹੀਂ ਨਾ ਜਾਓ, ਇੱਕ ਨਹੀਂ ਜਾ, ਤੁਸੀਂ ਆਪ ਆਪ ਦੱਸੋ ਵੀ ਕਿੰਨੇ ਬੈਰ ਦੋਵੇਂ ਦਾ।
ਹਾਂ, ਤੇ ਜਾ ਇਹਨੂੰ ਲੈ ਯਾਰ ਰਾਣੇ ਨੂੰ ਉਧਰ, ਇਹਨੇ ਉਹ ਦੂਜਾ ਪੁੱਛ ਗਿੱਛ ਕਰਕੇ ਕਿੰਨੇ ਬੈਰ।
ਦਸ ਇਧਰ ਆ, ਦਸ ਕਿੰਨੇ ਬੈਰ?
ਫਿਰ ਮੈਂ ਮੈਂ ਕਿਹਾ ਮੇਰੇ ਨਾਲ ਚੱਲ, ਮੈਂ ਉਹਨੂੰ ਦੱਸਣਾ ਵੀ ਰਾਣਾ ਕਿੰਨਾ ਦੱਸਦਾ।
ਦਸ ਕਿੰਨੇ ਬੈਰ?
ਜਾ
ਮੈਨੂੰ ਤਾਂ
ਇਧਰ ਆ, ਪੁੱਛ ਗਿੱਛ ਕਰੀਏ ਇਹਦੀ, ਅਲੱਗ ਅਲੱਗ ਸਾਨੂੰ ਲੈ ਜਾਓ।
ਪਤਾ ਕਿਸੇ ਨੂੰ ਪਤਾ। ਰਾਣਾ ਤੂੰ ਹੋਰ ਜਾਣ ਕਟਰ ਦੀ ਦੱਸ ਦੇ ਕਿੰਨੇ ਬੈਰ, ਕਟਰ ਦੀ ਦੱਸ ਦੇ,
ਤੇ ਕਟਰ ਦੇ ਦੱਸ ਦੇ।
ਕਟਰ ਦੇਣੀ ਆ।
ਪਾਸੇ ਰਹੇ।
ਹੈਂ, ਲੈ ਕਟਰ ਹੋਰ ਤੇਰੀ ਮਸ਼ੀਨ ਤੇ ਪਤਾ ਹੈ।
ਕਟਰ ਦੇਣੀ ਮਤਲਬ।
ਇੱਧਰ ਮੂੰਹ ਕਰ ਕਰਨ ਵਾਲੇ ਹੋਰ ਮਸ਼ੀਨ
ਕਹਿੰਦਾ ਕਟਰ ਦੇ ਕੋਈ ਬੈਰ।
ਹੋਰ ਮਸ਼ੀਨ ਤੇ ਬਹਿ ਪਤਾ ਹੈ। ਜਾ ਰਾਂ ਤੈਨੂੰ
ਇਹ ਹੋਰ ਤੈਨੂੰ ਪੁੱਛਿਆ ਹੋਣਾ।
ਉਹ ਕਿਹੜੇ
ਚਾਂਦੀ ਰਾਂ
ਤਵੀਆਂ ਦੇ ਬੈਰ ਕਿੰਨੇ? ਤਵੀਆਂ ਦੱਸ ਦਿਓ ਵੇ ਨਾਲ ਤਾਂ ਉਹ ਥੋੜੀਆਂ ਜਿਹੀਆਂ ਨੇ। ਤਵੀਆਂ ਦੇ ਕਿੰਨੇ ਬੈਰ?
ਚਾਹੁੰਦੇ ਦੱਸ ਦੇ ਕਿੰਨੇ ਨੇ ਬੈਰ ਗਏ। ਇੱਧਰ ਮੂੰਹ ਕਰਕੇ।
ਚਾਰ ਹੋਣ।
ਹੈਂ,
ਚਾਰ ਦੋ ਰਾਂ
ਉਹ ਕਿੰਨੇ ਸਵਾਲ ਕੀਤਾ?
ਕਿੰਨੇ ਨੇ?
ਦੋ ਕਿੰਨੇ ਚਾਰ ਬੈਰ ਕਿਹੜੀ ਚੀਜ਼ ਦੇ ਪਾਏ ਨੇ?
ਆ ਤਵੀਆਂ ਦੇ ਲੰਮੀਆਂ ਨੇ ਉਹਨਾਂ ਦੇ।
ਇੱਧਰ ਮੂੰਹ ਕਰਕੇ ਦੱਸ, ਕੈਮਰੇ ਮਨੇ ਤਵੀਆਂ ਮਨੇ ਨਹੀਂ। ਕਿੰਨੇ ਬੈਰ ਗਣੇ?
ਚਾਰ ਹੈ।
ਚਾਰ।
ਤਾਂ ਬੜਾ ਬਹੁਤ ਦਸ ਕਿੰਨੇ ਨੇ?
ਕੀ
ਆਹ ਨੂੰ ਪਤਾ ਕੋਈ ਨਹੀਂ, ਮੈਨੂੰ ਪੁੱਛਦਾ।
ਲੈ, ਉਹਦੇ ਤਾਂ ਅੱਠ ਬੈਰ ਨੇ ਤਵੀਆਂ ਚ ਤੇ ਦੋ ਅੱਠ ਤੇ ਦੂਜਾ
ਅੱਠ ਨੇ।
ਉਹ ਕਿੰਨੇ ਸਵਾਲ ਕੀਤਾ ਸੀ?
ਚਾਰ ਪਿੱਛੇ ਬਾਰਾਂ ਬੈਰ ਨੇ।
ਕਹਿੰਦੇ ਕਿਹੜੀ ਮਸ਼ੀਨ ਚ ਸ਼ਾਫਟ ਕਿਹੜੀ ਜੜ ਕੇ ਮੁੰਡੀ
ਬਾਰਾਂ ਨੇ ਇੱਥੇ।
ਆਂਦਾ ਬਾਰਾਂ ਨਹੀਂ ਬੈਰਿੰਗ ਲੈ।
ਨਹੀਂ।
ਤਵੀਆਂ 'ਚ ਕਿੰਨੇ ਬੈਰਿੰਗ ਦੱਸੀ? ਬਾਰਾਂ ਨੇ।
ਚਾਰ ਨੇ।
ਲੈ ਚਾਰ ਨੇ ਇੱਥੇ,
ਪੁਰਾਣਾ ਕਿਰਾਏ ਦੱਸ ਦੇ ਕਿੰਨੇ ਬੈਰ ਉਹ ਕਿਰਾਇਆ ਦੱਸ।
ਬਾਰਾਂ ਨੇ।
ਪਤਾ ਲੱਗ ਜਾਂਦੇ
ਉਹ ਖਿੱਚਵੇਂ ਕਰਾਏ ਦੇ
ਦੱਸ ਜੇ ਹੁੰਦੇ ਹੋਣ ਤਾਂ ਫੇਰ
ਆ ਹੁੰਦੇ ਡੋਲੂ ਹੈ।
ਡੋਲੂ ਨਹੀਂ ਦੱਸਿਆ ਓਏ।
ਉਧਰ ਹੈ ਮੇਰਾ ਗਾਲਾਂ ਗਾਲਾਂ। ਉਹ ਦੋ ਤਾਂ ਦੋ ਉਰਲੇ ਪਾਸੇ ਨਹੀਂ ਸੀ, ਦੋ ਪਰਲੇ ਪਾਸੇ, ਚਾਰ ਹੈ ਤੇ ਦੋ ਦੋ ਡਬਲ ਨੇ, ਉਹ ਅੱਠ ਹੈ ਤੇ ਚਾਰ ਅਗਲੇ ਹੋ ਗਏ, ਬਾਰਾਂ ਬੈਰ ਨੇ ਤਵੀਆਂ ਦੇ। ਤਵੀਆਂ ਦਾ ਤੈਨੂੰ ਬੈਰ ਨਹੀਂ ਦੱਸਿਆ, ਮਸ਼ੀਨ ਤੇ ਕਿੱਥੋਂ ਦੱਸ ਦੇਗਾ?
ਹੂੰ।
ਇੱਕ ਦਿਨ ਸਟਾਰਟ ਕਰਨ ਲੱਗਾ ਅੱਧਾ ਘੰਟਾ ਜੇ ਕੋਲੇ ਵਾਲਾ ਇੰਜਣ ਸਟਾਰਟ ਕਰਨ ਤੇ ਲੱਗਦਾ, ਆਵਾਜ਼ ਵੀ ਬਣਾਉਣ ਤੇ ਰਾਣੇ ਦੀ ਆਵਾਜ਼ ਵੀ ਬਣਾ ਤੇ ਬੋਲਦਾ ਫਿਰ ਕੋਈ ਸਮਝ ਨਹੀਂ ਆਉਂਦੀ ਕੀ ਜਾਂਦਾ।
ਵੀਡੀਓ ਲਾਣੀ ਪੈਂਦੀ ਲੱਗਣ।
ਰਾਣੇ ਦੀ ਮਸ਼ੀਨ ਨੂੰ ਤਿਆਰ ਆਪਾਂ ਕਰਨਾ ਫਿਰ ਦੁਬਾਰਾ ਉਹ ਛੋਟੀ ਨੂੰ ਲੱਗੇਗਾ ਨਾ ਕਣਕ ਚਲਵਾਵੇਂ ਦੱਸੇ ਨਾ।
ਲਵਾ ਦਾਂਗਾ।
ਹੈਂ,
ਲਵਾ ਦਾਂਗਾ।
ਪੱਕੀ ਗੱਲ ਦੱਸ।
ਲਵਾ ਦਾਂਗਾ।
ਪੱਕਾ?
ਹਾਂ।
ਕਿੰਨੇ ਪੈਸੇ ਲਵੇਂਗਾ?
ਜਿੰਨੇ ਮਰਜ਼ੀ ਦੇ ਦੇ।
ਇੱਧਰ ਮੂੰਹ ਕਰਕੇ ਦੱਸ, ਪਰਾਂ ਨੂੰ ਕੀ ਹੈਗਾ ਉੱਧਰ ਨੂੰ?
ਜਿੰਨੇ ਮਰਜ਼ੀ ਦੇ ਦੀ।
ਜਿੰਨੇ ਮਰਜ਼ੀ ਦਾ ਨਹੀਂ ਮਤਲਬ ਹੈਗਾ, ਬਾਰਾਂ ਹੋ ਹਜ਼ਾਰ ਹੈ, ਪੰਦਰਾਂ ਹੋ, ਅੱਠ ਸੌ, ਕਿੰਨੇ?
ਨਹੀਂ, ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਦੇ ਦੀ।
ਇੱਧਰ ਮੂੰਹ ਕਰ, ਕਿੰਨੇ?
ਜਿੰਨੇ ਮਰਜ਼ੀ ਦੇ ਦੀ।
ਅੱਠ ਸੌ।
ਜਿੰਨੇ ਮਰਜ਼ੀ।
ਮਰਜ਼ੀ ਦੇ ਫਿਰ ਕਣਕ ਤੇਰੀ ਵੱਢ ਦਾਂਗੇ, ਹੋਰ ਫਿਰ ਕੀ ਹੈ। ਹੂੰ।
ਹੁਣ ਤੋਂ ਵੱਢ ਦੇ।